ਰਾਤ ਵਿੱਚ ਆਈਏ।
ਤੂੰ ਮਾਰਦੀ।
ਯਾਰਾ ਕੂੜੇ ਪਾੜਾ।
ਮੈਨੂੰ ਲੱਗਾ ਮੈਂ ਹੀ ਨਸ਼ੇ ਦਾ ਘੋਲਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਚੰਗਾ ਚੰਗਾ ਸੋਚਿਆ ਕਰੋ, ਚੰਗਾ ਚੰਗਾ ਕਰਿਆ ਕਰੋ। ਇਸ ਟਾਈਮ ਹਜੂਰ ਸਾਹਿਬ ਦੇ ਵਲੋਗ ਚੱਲ ਰਹੇ, ਜੋ ਕਿ ਮੈਂ ਪਾਰਟਸ ਦੇ ਵਿੱਚ ਅਪਲੋਡ ਕਰ ਰਹੀ ਹਾਂ। ਸੋ ਅੱਜ ਅਸੀਂ ਚੱਲੇ ਆ ਲੋਕਲ ਗੁਰਦੁਆਰਾ ਸਾਹਿਬ ਹਜੂਰ ਸਾਹਿਬ ਦੇ ਵਿੱਚ। ਤਿਆਰ ਹੋ ਚੁੱਕੇ ਨੇ ਸਾਰੇ, ਨਿਕਲ ਗਏ ਆ, ਸਾਰੇ ਖਾਲੀ ਆ, ਮੈਂ ਇਕੱਲੀ ਰਹਿ ਗਈ ਆ। ਚਲੋ ਆਪਾਂ ਚੱਲੀਏ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਜਿੰਦਰਾ ਲਾ ਲਈਏ। ਇਸ ਦੇ ਨਾਲ ਹੀ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦੀ ਹਾਂ ਕਿ ਮੈਂ ਹਜੂਰ ਸਾਹਿਬ ਦੇ ਆਲਰੇਡੀ ਪਹਿਲੇ ਪੰਜ ਵਲੋਗ ਅਪਲੋਡ ਕੀਤੇ ਹੋਏ, ਤੁਸੀਂ ਚੈਨਲ ਖੋਲ੍ਹ ਕੇ ਜਾ ਕੇ ਉਹ ਵਲੋਗ ਦੇਖ ਸਕਦੇ ਹੋ। ਕਿਸੇ ਕਾਰਨ ਕਰਕੇ ਇਹਨਾਂ ਦੇ ਪਾਰਟਸ ਬ੍ਰੇਕ ਹੋ ਗਏ, ਮਤਲਬ ਪੰਜ ਪਹਿਲਾਂ ਅਪਲੋਡ ਕੀਤੇ ਆ, ਫਿਰ ਬੰਦੀ ਛੋੜ ਦਿਵਸ, ਤਖਤ ਇਸ਼ਨਾਨ ਤੇ ਹੋਰ ਜੋ ਉੱਥੇ ਨਗਰ ਕੀਰਤਨ ਹੋਏ ਆ, ਇਹ ਸਭ ਵਲੋਗ ਮੈਂ ਆਲਰੇਡੀ ਅਪਲੋਡ ਕਰ ਚੁੱਕੀ ਹਾਂ। ਤੁਸੀਂ ਚੈਨਲ ਖੋਲ੍ਹ ਕੇ ਦੇਖ ਸਕਦੇ ਹੋ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਵਲੋਗ ਦੇਖਣ ਵਾਸਤੇ, ਕਿਉਂਕਿ ਹੁਣ ਅਸੀਂ ਲੋਕਲ ਤੇ ਬਾਹਰ ਵਾਲੇ ਗੁਰਦੁਆਰਾ ਸਾਹਿਬ ਜਾਵਾਂਗੇ। ਵਲੋਗ ਪੂਰਾ ਜ਼ਰੂਰ ਦੇਖਿਓ। ਲਿਫਟ, ਲਿਫਟ, ਲਿਫਟ ਕਿੱਥੇ ਗਈ ਲਿਫਟ? ਦੀਦੀ ਹੋਣੀ ਲੈ, ਉਹਨਾਂ ਕਰਕੇ ਤਾਂ ਮੈਂ ਰੁਕੀ ਸੀ। ਆਹੋ, ਸਾਰੇ ਥੱਲੇ ਚਲ ਗਏ, ਮੈਨੂੰ ਉਹਨਾਂ ਕਰਕੇ ਰੋਕਿਆ ਹੀ, ਮੈਨੂੰ ਛੱਡ ਗਏ ਫੇਰ ਦੂਜੀ ਵਾਰੀ। ਪਹਿਲੀ ਵਾਰ ਚ ਪਹਿਲਾਂ ਮੈਨੂੰ ਸਾਰੇ ਛੱਡ ਗਏ। Thank you, ਤੁਸੀਂ ਰੁਕੇ ਮੇਰੇ ਵਾਸਤੇ। ਪਹਿਲਾਂ ਦੀਵਾਲੀ ਸੀ, ਫਿਰ ਕੱਲ੍ਹ ਮਹੱਲਾ ਸੀ, ਇੱਥੇ ਨਗਰ ਕੀਰਤਨ ਸੀ, ਉਹਦੇ ਕਰਕੇ ਇੱਥੇ ਜ਼ਿਆਦਾ ਸੀ ਸੰਗਤ। ਤੇ ਅੱਜ ਆਲਮੋਸਟ ਸਾਰਾ ਖਾਲੀ ਹੋ ਚੁੱਕਿਆ ਆ। ਲਿਫਟ ਨਾ ਪਲੀਜ਼ ਸਾਡੇ ਉੱਤੇ ਆਏ ਛੇਤੀ ਛੇਤੀ। ਇਸ ਕਰਕੇ ਅੱਜ ਕਾਫੀ ਸੰਗਤ ਵੀ ਜਾ ਚੁੱਕੀ ਹੈ ਤੇ ਲਿਫਟ 'ਚ ਭੀੜ ਵੀ ਘੱਟ ਨੇ ਤੇ ਲਿਫਟ 'ਚ ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਆ ਗਈ, ਆ ਗਈ ਲਿਫਟ ਆ ਗਈ। ਕਹਿੰਦੇ ਲਿਫਟ ਅੱਜ ਆਪਣੀ ਆ, ਅੱਜ ਭੀੜ ਨਹੀਂ ਹੈਗੀ, ਸੰਗਤ ਨਹੀਂ ਹੈਗੀ, ਇਸ ਕਰਕੇ ਅਸੀਂ ਦੋਵੇਂ ਹੀ ਚੱਲਾਂਗੇ। ਇਸ ਤੋਂ ਬਾਅਦ ਚੋਂ ਜੀ ਅਸੀਂ ਪਹੁੰਚ ਗਏ ਹਾਂ ਥੱਲੇ। ਫਿਰ ਜਿਹੜੇ ਆਪਣੇ ਨਾਲ ਸੰਗੀ ਸਾਥੀ ਆਏ ਸੀ, ਉਹਨਾਂ ਨੂੰ ਸਭ ਨੂੰ ਮਿਲੇ, ਟੈਂਪੂ ਕੀਤਾ, ਕਿਉਂਕਿ ਅੱਜ ਅਸੀਂ ਜਾ ਰਹੇ ਸੀ ਲੋਕਲ ਗੁਰਦੁਆਰਾ ਸਾਹਿਬ। ਇਹ ਸਾਰੇ ਸਾਡੇ ਸੰਗੀ ਸਾਥੀ ਜਿਹੜੇ ਸਾਡੇ ਨਾਲ ਅੰਮ੍ਰਿਤਸਰ ਤੋਂ ਆਏ ਨੇ ਤੇ ਪਾਪਾ ਮੇਰੇ ਬੈਠੇ ਨੇ ਆਟੋ ਦੇ ਅੱਗੇ ਡਰਾਈਵਰ ਦੇ ਕੋਲ। ਉਹ ਅਸਾਂ ਦਾ ਘਰ ਜਾ ਰਿਹਾ ਪਾਸੇ ਨੂੰ। ਅੱਛਾ, ਆਪਾਂ ਆਹ ਵਾਲਾ ਪੁਲ ਵੇਖਦੇ ਹੁੰਦੇ ਬਿਲਡਿੰਗ ਦੇ ਉੱਤੇ ਚੜ੍ਹ ਕੇ। ਠੀਕ ਹੈ। ਸੋ ਜੀ, ਲੋਕਲ ਗੁਰਦੁਆਰਾ ਸਾਹਿਬ ਤੋਂ ਸਭ ਤੋਂ ਪਹਿਲਾਂ ਅਸੀਂ ਸਭ ਤੋਂ ਨੇੜੇ ਵਾਲੇ ਗੁਰਦੁਆਰਾ ਸਾਹਿਬ ਪਹੁੰਚੇ। ਇਹ ਜਿੱਥੇ ਅਸੀਂ ਰਹਿ ਰਹੇ ਸੀ ਨਾ ਬਿਲਡਿੰਗ ਦੇ ਵਿੱਚ, ਉੱਥੋਂ ਸਾਨੂੰ ਉੱਪਰੋਂ ਹੀ ਦਿਖਦਾ ਸੀ। ਇਸ ਗੁਰਦੁਆਰਾ ਸਾਹਿਬ ਦੇ ਉੱਤੇ ਇੱਕ ਸਾਈਡ ਤੇ ਮਤਲਬ ਜਿਵੇਂ ਸਰਾਂ ਬਣਾਈਆਂ ਹੋਈਆਂ ਨੇ ਤੇ ਉੱਪਰ ਜਹਾਜ਼ ਬਣਿਆ ਹੋਇਆ ਆ। ਇਹ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ ਦੱਸਿਆ ਜਾਂਦਾ ਆ। ਇਹ ਮਤਲਬ ਜਿੰਨਾ ਕੁ ਸੁਣਨ ਦੇ ਵਿੱਚ ਆਇਆ ਹੈ, ਕਹਿੰਦੇ ਆ ਕਿ ਇਹ ਹੁਣ ਬਣਿਆ ਆ। ਜੇ ਇਸ ਬਾਰੇ ਕਿਸੇ ਹੋਰ ਨੂੰ ਜ਼ਿਆਦਾ ਜਾਣਕਾਰੀ ਹੋਵੇ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।
ਓਹ, ਆਵਾਜ਼ ਨਾ ਮਾਰੋ ਮੈਨੂੰ। ਹਾਂਜੀ, ਹਾਂਜੀ, ਸੁਣਾਓ। ਡਿੱਗੇ ਨਾ ਸੀ ਤੁਹਾਡੀ ਆਵਾਜ਼ ਦੇ ਚੱਕਰ ਦੇ ਵਿੱਚ ਹੁਣੇ ਮੈਂ। ਕੀ, ਕੀ? ਚਲੋ, ਨਾਲੇ ਤੁਸੀਂ ਕਹਿੰਦੇ ਸੀ ਵਿਖਾਉਂਦੇ ਨਹੀਂ ਆ।
ਜੇ ਖੁੱਲ੍ਹਾ ਹੋਊਗਾ ਤੇ ਇਹ ਕਿਸਮਤ।
1 ਵਜੇ ਖੁੱਲ੍ਹਣਾ ਬਾਊ ਜੀ, ਵਾਪਸੀ ਆਇਓ।
ਖੁੱਲ੍ਹਣਾ ਹੈ। ਆ ਜਾਓ ਫਿਰ ਚੱਲੀਏ ਵਾਪਸ।
ਹਾਂ, ਕਾਹਤੋਂ ਗੇੜਾ ਖਾਣਾ।
1 ਵਜੇ।
1 ਵਜੇ। ਬਾਹਰੋਂ ਦਰਸ਼ਨ ਕਰਾ ਲਈਦੇ ਆਪਾਂ। ਹੁਣ ਆਪਾਂ ਚੱਲੇ ਆਂ ਅਗਲੇ ਗੁਰਦੁਆਰਾ ਸਾਹਿਬ। ਇਹ ਸੀ ਪਹਿਲੇ ਵਾਲਾ। ਟੋਟਲ ਕਹਿੰਦੇ 12 ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਇਹ ਜਹਾਜ਼ ਬੰਦ ਆ, ਇਸ ਕਰਕੇ ਅਸੀਂ ਇੱਥੇ ਨਹੀਂ ਚੱਲੇ। 1 ਵਜੇ ਤੋਂ ਬਾਅਦ ਚ ਖੁੱਲ੍ਹਦਾ, ਉਨੀ ਦੇਰ ਨੂੰ ਅਸੀਂ ਪਤਾ ਨਹੀਂ ਕਿੱਥੇ ਹੋਣਾ। ਟਾਈਮ ਕਿੰਨਾ ਹੋਇਆ ਦੱਸੋ? ਓਏ ਪਿੰਕੀ, ਪਿੰਕੀ। ਆ ਓਏ ਪਿੰਕੀ।
11:45।
11:45 ਹੋ ਗਏ ਆ, ਘੰਟਾ ਪਿਆ ਫਿਰ ਵੀ।
11, 11:45।
ਮੈਨੂੰ ਲੱਗਾ ਸੀ ਮੈਂ ਹੀ ਨਸ਼ੇ ਦਾ ਘੋਲਦੀ ਆ।
ਚਲੋ ਭਾਈ, ਆਪਣੀ ਗੱਡੀ 'ਚ ਚਲੋ।
ਗੱਡੀ ਕਿੱਥੇ ਆਪਣੀ? ਕਿੱਥੇ ਗੱਡੀ? ਉਹ ਵਾਲੀ ਆ? ਮੈਂ ਐਵੇਂ ਇਹਦੇ ਦੁਆਲੇ ਹੋਈ ਪਈ ਆ। ਓਏ ਧੁੱਪ ਆ ਨਾ, ਧੁੱਪ ਚੜ੍ਹ ਜਾਂਦੀ ਮੇਰੇ ਸਿਰ ਨੂੰ। ਐਨਕ ਦੇ ਦਿਓ ਮੇਰੀ। ਡੈਡੀ ਦੇ ਦਿਓ। ਉਹ ਮੇਰੇ ਬਾਅਦ 'ਚ ਸਿਰ ਦੁਖਣ ਲੱਗ ਪੈਣਾ, ਧੁੱਪ ਸਿਰ 'ਚ ਵੱਜੀ ਜਾਂਦੀ ਆ। ਸਾਂਭ ਕੇ, ਹਮਾਰੇ ਪਾਸ ਕੋਈ ਪਰਸ ਨਹੀਂ ਹੈ, ਨਾ ਕੋਈ ਬੈਗ ਹੈ। ਕੀ ਨਹੀਂ ਸਾਂਭਿਆ?
ਬੇਬੇ ਆਪਣੀ।
ਲੈ, ਮੈਂ ਤੇ ਐਨਕ ਵੀ ਨਹੀਂ ਸਾਂਭੀ ਹੋਈ, ਮੈਂ ਤੁਹਾਨੂੰ ਫੜਾਈ ਆ। ਕਿੱਡੇ ਟੌਰ ਨਾਲ ਜਾ ਕੇ ਪਹਿਲੀ 'ਚ ਬਹਿ ਜਾਂਦੇ ਸੀਟ ਮਲ ਕੇ। ਯੈਸ।
ਯੈਸ, ਪੂਰੇ 120 ਰੁਪਏ ਦੇਣੇ ਆ।
ਆਹੋ, ਪੂਰੇ 120 ਰੁਪਏ ਦੇ। ਸੀਟ ਤੇ ਬਣਦੀ ਐ।
ਚੁੱਪ ਕਰ ਜਾ ਹੁਣ, ਕਿਤੇ ਛੇੜ ਕੇ ਜਾਣੀਆਂ ਪੂਰੀਆਂ।
ਕਰੋ, ਕਰੋ ਦੀਦੀ।
ਦੀਦੀ, ਇਹ ਕੀ ਨਵਾਂ ਹੀ ਨਾ।
ਉਹਨਾਂ ਕਹਿੰਦਾ ਠਹਿਰ, ਰੁਕ ਜਾ, ਤੂੰ ਵੀ ਨੀਲਿਆ, ਤੈਨੂੰ ਮੈਂ ਦੱਸਦੀ ਆ ਜਰਾ।
ਤੁਸੀਂ ਕਿਉਂ ਹੱਸੇ ਪਹਿਲਾਂ ਮੈਨੂੰ ਦੱਸੋ? ਤੁਸੀਂ ਕਿਉਂ ਹੱਸੇ ਆ? ਹੈਂ? ਫਿਰ ਹੱਸੇ ਕਿਉਂ ਜੇ ਤੁਹਾਡੀ ਗੱਲ ਨਹੀਂ ਤੇ?
ਸਾਡੀ ਗੱਲ ਨਹੀਂ।
ਐਡਾ ਵੱਡਾ ਮੂੰਹ।
ਮੈਂ ਐਡਾ ਵੱਡਾ ਮੂੰਹ ਕਿਹਾ ਤਾ ਜੀ।
ਆਹੋ, ਇੱਧਰ ਹੀ ਕਿਹਾ ਮੈਂ, ਕਿਉਂਕਿ ਕੈਮਰੇ ਦੇ ਅੱਗੇ ਹੋ ਨਾ ਤੁਸੀਂ। ਲੈ, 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 ਇਹਨੂੰ ਟਿਕਾਣੀ। ਕਿੱਥੇ ਜਾਣਾ ਈ?
ਚਲਾਨ।
ਸੋਹਣੇ ਕੋਲ ਜਾਣਾ। ਇੱਥੇ ਸਾਨੂੰ ਲੱਗ ਰਿਹਾ ਸੀ ਕਿ ਡਰਾਈਵਰ ਲੇਟ ਕਰਾ ਰਿਹਾ, ਪਰ ਬਾਅਦ 'ਚੋਂ ਸਾਨੂੰ ਪਤਾ ਲੱਗਿਆ ਕਿ ਡਰਾਈਵਰ ਨੂੰ ਕਿਸੇ ਨੇ ਰੋਕਿਆ ਸੀ ਕਿਉਂਕਿ ਉਹਨਾਂ ਨੇ ਮੈਨੂੰ ਮਿਲਣਾ ਸੀ, ਜੋ ਕਿ ਮੇਰੇ ਲਈ ਸ਼ਾਇਦ ਬਹੁਤ ਵੱਡੀ ਗੱਲ ਸੀ, ਕਿਉਂਕਿ ਉਹਨਾਂ ਨੇ ਸਾਡਾ ਡਰਾਈਵਰ ਹੀ ਰੋਕ ਲਿਆ ਸੀ। ਉਹਨਾਂ ਦੇ ਸਿੰਘਣੀ ਦਮਾਲਾ ਸਜਾ ਰਹੇ ਸੀ, ਲੇਕਿਨ ਇਹ ਗੱਲ ਸਾਨੂੰ ਨਹੀਂ ਪਤਾ ਸੀ। ਇਸ ਕਰਕੇ ਉਹਨਾਂ ਨੇ ਸਾਡਾ ਡਰਾਈਵਰ ਰੋਕਿਆ ਸੀ, ਜਿਹਦੇ ਕਰਕੇ ਸਾਡੀ ਗੱਡੀ ਨਹੀਂ ਚੱਲਦੀ ਪਈ ਸੀ। ਪਰ ਇਹ ਗੱਲ ਸਾਨੂੰ ਪਹਿਲਾਂ ਨਹੀਂ ਪਤਾ ਸੀ, ਇਹ ਬਾਅਦ 'ਚੋਂ ਪਤਾ ਲੱਗੀ ਜਦੋਂ ਸਾਨੂੰ ਉਹ ਮਿਲੇ ਸੀ।
ਤੇ ਮਾਸੀ ਕਮਰੇ 'ਚ ਜਾ ਕੇ ਸੌਣਾ। ਕਮਰੇ 'ਚ ਸੌਣਾ।
ਹਾਂ, ਤੇ ਗੱਡੀ ਬੰਦ।
ਠਾ ਮਾਰਤੀ।
ਇਸ ਤੋਂ ਬਾਅਦ 'ਚ ਜਦੋਂ ਉਹ ਆ ਗਏ ਸੀ, ਫਿਰ ਅਸੀਂ ਉਹਨਾਂ ਨੂੰ ਮਿਲ ਕੇ ਉੱਧਰੋਂ ਚਾਲੇ ਪਾ ਤੇ ਸੀ। ਦੇਖੋ, ਅਸੀਂ ਇੰਨਾ ਹੀ ਮਿਹਨਤ ਕਰੀਦੀ ਆ, ਤੁਹਾਡੇ ਇਸੇ ਪਿਆਰ ਲਈ ਕਰੀਦੀ, ਇੱਕ ਫਤਿਹ ਦੀ ਸਾਂਝ ਹੀ ਹੋ ਜਾਵੇ। ਹੁਣ ਇੰਨੀ ਦੂਰ ਮੈਂ ਨਾਂਦੇੜ ਗਈ ਸੀ, ਉਹਨਾਂ ਨੇ ਪਛਾਣਿਆ, ਬੁਲਾਇਆ, ਸਾਨੂੰ ਵੀ ਵਧੀਆ ਲੱਗਦਾ ਕਿ ਸਾਡਾ ਕੁਛ ਦਿੱਤਾ ਸਫਲਾ ਹੁੰਦਾ ਪਿਆ ਆ। ਮਹਾਰਾਜ ਵੀ ਕਹਿੰਦੇ ਨਾ ਕਿ ਆਏ ਮਿਲ ਗੁਰਸਿੱਖ ਆਏ ਮਿਲ। ਇਹੋ ਜਿਹੇ ਗੁਰਸਿੱਖਾਂ ਨਾਲ ਮਹਾਰਾਜ ਫਤਿਹ ਦੀ ਸਾਂਝ ਕਰਵਾਉਂਦੇ ਰਹਿਣ, ਦਰਸ਼ਨ ਮੇਲੇ ਕਰਵਾਉਂਦੇ ਰਹਿਣ ਤੇ ਚੜ੍ਹਦੀ ਕਲਾ ਰਹਿੰਦੀ ਆ। ਸੋ ਅਸੀਂ ਇੱਦਾਂ ਗੁਰਦੁਆਰਾ ਸਾਹਿਬ ਤੋਂ ਲੰਘ ਰਹੇ ਸੀ, ਇੱਥੇ ਅਸੀਂ ਬਾਅਦ 'ਚੋਂ ਆਵਾਂਗੇ। ਪਹਿਲੋਂ ਸਾਡੇ ਆਟੋ ਦੇ ਡਰਾਈਵਰ ਸਾਹਿਬ ਕਹਿ ਰਹੇ ਸੀ ਕਿ ਅਸੀਂ ਪਹਿਲੋਂ ਅੱਗੇ ਹੋ ਆਈਏ। ਉੱਧਰੋਂ ਰਸਤੇ 'ਚ ਜਾਂਦੇ ਜਾਂਦੇ ਥੋੜ੍ਹੀ ਬਹੁਤੀ ਸਾਨੂੰ ਲੋਕੇਸ਼ਨਸ ਵਧੀਆ ਲੱਗੀਆਂ, ਜਿਵੇਂ ਇੱਧਰ ਨਾ ਪਹਾੜੀ ਇਲਾਕਾ ਹੁੰਦਾ ਆ, ਥੋੜ੍ਹੇ ਜਿਹਾ ਤਲਾਬ ਤਲੂਬ ਕਾਫੀ ਹੁੰਦੇ, ਸ਼ਹਿਰਾਂ 'ਚ ਕਾਫੀ ਕਿਤੇ ਇਹ ਚੀਜ਼ਾਂ ਘੱਟ ਵੇਖਣ ਨੂੰ ਮਿਲਦੀਆਂ ਆ। ਸੋ ਅਸੀਂ ਹੁਣ ਅੱਗੇ ਪਹਿਲਾਂ ਗੁਰਦੁਆਰਾ ਸਾਹਿਬ ਜਾਂਦੇ ਪਏ ਸੀ। ਲਓ ਜੀ, ਮਹਾਰਾਸ਼ਟਰ ਦੀ ਬੱਕਰੀਆਂ ਵੀ ਵੇਖੋ, ਬਾਅਦ 'ਚੋਂ ਨਾ ਕਿ ਬੱਕਰੀਆਂ ਨਹੀਂ ਵਿਖਾਈਆਂ ਤੁਹਾਨੂੰ। ਬਸ ਇਸੇ ਤਰੀਕੇ ਨਾਲ ਆਪਣੀ ਜ਼ਿੰਦਗੀ ਦੇ ਆਨੰਦ ਲੈਂਦੇ ਰਿਹਾ ਕਰੋ, ਮਹਾਰਾਜ ਦੇ ਭਾਣੇ ਵਿੱਚ ਰਿਹਾ ਕਰੋ, ਜੋ ਉਹ ਕਰਦੇ ਸੱਤ ਬਚਨ ਕਹਿ ਕੇ ਤੇ ਲੈ ਲਿਆ ਕਰੋ, ਚੜ੍ਹਦੀ ਕਲਾ ਹੀ ਹੁੰਦੀ ਆ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਜਾ ਚੁੱਕੇ ਸਨ, ਤਾਂ ਉਹਨਾਂ ਦੇ ਜਾਣ ਪਿੱਛੋਂ ਸਾਰੀਆਂ ਸੰਗਤਾਂ ਵੈਰਾਗ ਦੇ ਵਿੱਚ ਸੀ। ਧੰਨ ਜਿਗਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੀ 42 ਸਾਲ ਦੀ ਉਮਰ ਦੇ ਵਿੱਚ ਆਪਣੇ ਚਾਰ ਸਾਹਿਬਜ਼ਾਦੇ, ਚਾਰ ਪੁੱਤਰ, ਪਿਤਾ ਗੁਰੂ ਤੇਗ ਬਹਾਦਰ ਜੀ, ਮਾਤਾ ਮਾਤਾ ਗੁਜਰੀ ਜੀ, ਹਰ ਘੜੀ ਪਤਾ ਹੀ ਨਹੀਂ ਕਿੰਨੇ ਦੁੱਖ ਜਰੇ ਤੇ ਕੁਰਬਾਨੀਆਂ ਦੇਖੀਆਂ, ਪਰ ਅੱਖ 'ਚੋਂ ਇੱਕ ਅੱਥਰੂ ਵੀ ਨਾ ਆਇਆ। ਮਹਾਰਾਜ ਜੀ ਦੇ ਸੱਚਖੰਡ ਜਾਣ ਤੋਂ ਬਾਅਦ ਵਿੱਚ ਇੱਥੇ ਇੱਕ ਸਾਧੂ ਰਹਿੰਦਾ ਸੀ, ਸਾਧੂ ਰਤਨ ਦਾਸ ਜੀ। ਮਹਾਰਾਜ ਜੀ ਨੇ ਦੇਖਿਆ ਕਿ ਕਿਸ ਪ੍ਰਕਾਰ ਸੰਗਤਾਂ ਵੈਰਾਗ ਵਿੱਚ ਸਨ, ਉਹ ਰੋ ਰਹੀਆਂ ਸਨ ਤੇ ਉਹਨਾਂ ਨੇ ਇਸ ਅਸਥਾਨ ਤੇ ਸਾਧੂ ਰਤਨ ਦਾਸ ਜੀ ਨੂੰ ਆ ਕੇ ਦਰਸ਼ਨ ਦਿੱਤੇ। ਸੱਚਖੰਡ ਜਾਣ ਤੋਂ ਇੱਕ ਦਿਨ ਬਾਅਦ ਵਿੱਚ ਮਹਾਰਾਜ ਜੀ ਉਹਨਾਂ ਨੂੰ ਪ੍ਰਸ਼ਾਦ ਦਿੰਦੇ ਹੋਏ ਕਹਿੰਦੇ ਨੇ ਕਿ ਜਾਓ, ਖਾਲਸੇ ਨੂੰ ਵੈਰਾਗ ਕਰਨ ਤੋਂ ਰੋਕੋ, ਉਹਨਾਂ ਨੂੰ ਕਹੋ ਕਿ ਮੈਂ ਕਿਤੇ ਵੀ ਨਹੀਂ ਗਿਆ, ਮੈਂ ਅੰਗ ਸੰਗ ਹਾਂ ਤੇ ਜਿਨ੍ਹਾਂ ਨੇ ਮੇਰੇ ਦਰਸ਼ਨ ਕਰਨੇ ਹੋਣ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮੇਰੇ ਦਰਸ਼ਨ ਕਰ ਸਕਦੇ ਹੋ। ਮਹਾਰਾਜ ਜੀਆਂ ਦੇ ਦਰਸ਼ਨ ਕਰਕੇ ਰਤਨ ਦਾਸ ਜੀ ਪੂਰੇ ਨਿਹਾਲ ਹੋ ਜਾਂਦੇ ਨੇ ਤੇ ਉਹ ਪ੍ਰਸ਼ਾਦ ਲੈ ਕੇ ਫਿਰ ਨਾਂਦੇੜ ਜਾ ਕੇ ਉੱਥੇ ਸਿੰਘਾਂ ਨੂੰ ਹੁਕਮ ਦਿੰਦੇ ਨੇ। ਕੁਦਰਤੀ ਗੱਲ ਹੈ ਕਿ ਹੁਣ ਇਸ ਗੱਲ ਦੇ ਉੱਤੇ ਛੇਤੀ ਯਕੀਨ ਕਰਨਾ ਆਸਾਨ ਨਹੀਂ ਸੀ। ਫਿਰ ਉੱਥੇ ਰਤਨ ਦਾਸ ਜੀ ਦੱਸਦੇ ਨੇ ਕਿ ਗੁਰੂ ਸਾਹਿਬ ਜੀ ਦੇ ਕਲਗੀ ਲੱਗੀ ਹੋਈ ਸੀ, ਉਹ ਘੋੜੇ ਤੇ ਸਵਾਰ ਸਨ ਤੇ ਉਹਨਾਂ ਕੋਲ ਬਾਜ ਵੀ ਸੀ। ਫਿਰ ਸੰਗਤ ਨੇ ਜਾ ਕੇ ਅਸਤਬਲ ਦੇ ਵਿੱਚ ਵੇਖਿਆ ਤੇ ਉਹਨਾਂ ਨੇ ਦੇਖਿਆ ਕਿ ਉੱਥੋਂ ਘੋੜਾ ਵੀ ਗਾਇਬ ਸੀ ਤੇ ਬਾਜ ਵੀ ਗਾਇਬ ਸੀ। ਫਿਰ ਉਸ ਤੋਂ ਬਾਅਦ 'ਚੋਂ ਸੰਗਤ ਨੂੰ ਯਕੀਨ ਹੋਇਆ ਕਿ ਉਹਨਾਂ ਨੇ ਦਰਸ਼ਨ ਵੀ ਹੋਏ ਸੀ ਤੇ ਮਹਾਰਾਜ ਉੱਥੇ ਬਚਨ ਵੀ ਕਰਕੇ ਗਏ ਤੇ ਹੁਕਮ ਦੇ ਕੇ ਗਏ ਨੇ ਸੰਗਤ ਨੂੰ ਕਿ ਵੈਰਾਗ ਨਹੀਂ ਕਰਨਾ। ਤੇ ਸੰਗਤ ਨੇ ਵਿਸ਼ਵਾਸ ਬਣਾਇਆ ਕਿ ਮਹਾਰਾਜ ਸਾਡੇ ਅੰਗ ਸੰਗ ਨੇ। ਇਸ ਤੋਂ ਬਾਅਦ ਵਿੱਚ ਜੀ ਅਸੀਂ ਲੰਗਰ ਹਾਲ ਦੇ ਵਿੱਚ ਲੱਸੀ ਪੀਤੀ। ਇੱਥੋਂ ਦੀ ਲੱਸੀ ਮੈਂ ਸੱਚੀ ਕਹਿਣੀ ਬਹੁਤ ਜ਼ਿਆਦਾ ਸਵਾਦ ਹੁੰਦੀ। ਮੈਂ ਉੱਦਾਂ ਪੀਂਦੀ ਨਹੀਂ, ਬਟ ਮੈਂ ਉੱਥੇ ਦੋ ਗਲਾਸ ਪੀਤੇ। ਸੋ ਇਸ ਦੇ ਨਾਲ ਹੀ ਅਸੀਂ ਵਲੋਗ ਦੀ ਕਰਦੇ ਹਾਂ ਸਮਾਪਤੀ। ਅਗਲੇ ਵਲੋਗ ਦੇ ਵਿੱਚ ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਨਾਨਕਪੁਰੀ ਸਾਹਿਬ ਨਾਂਦੇੜ। ਤੇ ਚੈਨਲ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਵਲੋਗ ਜੇ ਵਧੀਆ ਲੱਗੇਗਾ, ਜਾਣਕਾਰੀ ਵਧੀਆ ਲੱਗੀ ਹੋਵੇ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।